ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ, ਖੁਦਾ ਹਾਫ਼ਿਜ਼। ਅੱਜ ਆਪਾਂ ਗੱਲਬਾਤ ਕਰਾਂਗੇ ਵਿਰਾਸਤੀ ਰੁੱਖ ਬਰਨਾ ਬਾਰੇ। ਇਸ ਨੂੰ ਮੱਕੜੀ ਰੁੱਖ ਵੀ ਕਿਹਾ ਜਾਂਦਾ, ਕਿਉਂਕਿ ਇਸ ਦੇ ਫੁੱਲ ਮੱਕੜੀ ਵਰਗੇ ਹੁੰਦੇ ਆ। ਇਹ ਜ਼ਿਆਦਾਤਰ ਹੁਸ਼ਿਆਰਪੁਰ ਤੇ ਮੁਹਾਲੀ ਏਰੀਏ 'ਚ ਰਹਿ ਗਿਆ, ਹੋਰ ਸਾਰੇ ਬਿਲਕੁਲ ਖਤਮ ਹੋ ਗਿਆ। ਅਜਿਹੇ ਦਰਖਤਾਂ ਨੂੰ ਸਾਨੂੰ ਸਾਂਭਣ ਦੀ ਲੋੜ ਹੈ। ਇਹਦੇ ਫੁੱਲਾਂ ਦਾ ਰੰਗ ਹਲਕਾ ਪੀਲਾ ਹੁੰਦਾ ਹੈ ਤੇ ਇਹਦੇ ਜਦੋਂ ਫੁੱਲ ਲੱਗਦੇ ਆ, ਉਦੋਂ ਪੱਤੇ ਨਹੀਂ ਦਿਸਦੇ, ਸਿਰਫ ਫੁੱਲ ਹੀ ਫੁੱਲ ਦਿਸਦੇ ਆ। ਮੱਖੀਆਂ, ਪੰਛੀ ਇਹਤੇ ਬਹੁਤ ਆਉਂਦੇ ਆ। ਇੱਕ ਪੁਰਾਣੀ ਕਹਾਵਤ ਹੈ, ਜਿੱਥੇ ਲੱਗਿਆ ਹੋਵੇ ਬਰਨਾ, ਉੱਥੇ ਪਥਰੀ ਨੇ ਕੀ ਕਰਨਾ। ਕਿਡਨੀ ਦੀਆਂ ਪਥਰੀਆਂ ਜਿੱਡੀਆਂ ਮਰਜ਼ੀ ਛੋਟੀਆਂ ਵੱਡੀਆਂ ਹੋਣ, ਇਸ ਦੇ ਸੱਕ ਦਾ ਕਾੜ੍ਹਾ ਬਣਾ ਕੇ ਲੈਣ ਨਾਲ ਖੁਰ ਕੇ 3 ਦਿਨਾਂ 'ਚ ਬਿਲਕੁਲ ਬਾਹਰ ਨਿਕਲ ਜਾਂਦੀਆਂ। ਪਿਸ਼ਾਬ ਨਾਲ ਕੋਈ ਵੀ ਸੰਬੰਧਿਤ ਬਿਮਾਰੀ ਹੋਵੇ, ਇਸ ਨਾਲ ਠੀਕ ਹੋ ਜਾਂਦੀ ਹੈ। ਜੋੜਾਂ ਵਿੱਚ ਦਰਦ ਹੋਵੇ, ਇਹਦੇ ਪੱਤਿਆਂ ਦੀ ਟਕੋਰ ਕਰ ਲਓ, ਉਹ ਵੀ ਬਿਲਕੁਲ ਠੀਕ ਹੋ ਜਾਂਦੀ ਹੈ। ਸੋ ਦੋਸਤੋ, ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰੋ। ਧੰਨਵਾਦ ਜੀ।